ਬੜੇ ਟਾਈਮ ਪਹਿਲਾਂ ਇੱਕ ਵਾਰ ਗਾਣਾ ਆਇਆ ਸੀਗਾ ਕਿ ਮੰਮੀ ਮੇਰਾ ਦਿਲ ਨਹੀਂ ਲੱਗਤਾ ਕਾਲਜ ਕੀ ਪੜ੍ਹਾਈ ਮੇਂ, ਮੰਮੀ ਮੇਰਾ ਵਿਆਹ ਕਰਾ ਦੋ ਮਈ ਜੂਨ ਜੁਲਾਈ ਮੇਂ। ਬੰਦੇ ਕਹਿੰਦੇ ਸੀ ਕਿ ਹੁਣ ਸਾਡਾ ਪੜ੍ਹਾਈਆਂ 'ਚ ਦਿਲ ਨਹੀਂ ਲੱਗਦਾ, ਸਾਡਾ ਵਿਆਹ ਕਰਾ ਦਿੱਤਾ ਜਾਵੇ। ਹੁਣ ਇੱਕ ਅਜਿਹੀ ਰਿਪੋਰਟ ਇਸ ਪੂਰੇ ਮਾਮਲੇ ਵਿੱਚ ਨਸ਼ਰ ਹੋਈ ਹੈ ਜਿਹਦੇ ਬਾਰੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਅਸੀਂ ਭਾਰਤੀ, ਐਜ਼ ਅ ਇੰਡੀਅਨ, ਅਸੀਂ ਇੰਨੇ ਖਰਚੀਲੇ ਹੈਗੇ ਆ। ਹਾਲਾਂਕਿ ਕੰਜੂਸੀ ਬਹੁਤ ਕਰੀਦੀ ਹੈ। ਟੂਥਪੇਸਟ ਨੂੰ ਜਦ ਤੱਕ ਪੂਰਾ ਉਹਦੀ ਜਾਨ ਨਾ ਕੱਢ ਦਈਏ, ਤਦ ਤੱਕ ਟੂਥਪੇਸਟ ਵਰਤਦੇ ਰਹਿੰਦੇ ਆ। ਜੇਕਰ ਕੋਈ ਸ਼ਰਟ ਖਰਾਬ ਹੋ ਗਈ, ਉਸ ਨੂੰ ਬਾਅਦ ਚ ਪੋਚਾ ਲਾ ਲਈਦਾ। ਪੈਂਟ ਖਰਾਬ ਹੋ ਗਈ, ਕੋਈ ਨਹੀਂ, ਗੋਡਿਆਂ ਤੋਂ ਕੱਢ ਦੋ, ਉਸ ਨੂੰ ਨਿੱਕਰ ਬਣਾ ਲਓ। ਕੰਜੂਸੀ ਅਸੀਂ ਪੂਰੀ ਦਿਖਾਉਂਦੇ ਆ, ਪਰ ਜਦੋਂ ਵਿਆਹ ਦੀ ਗੱਲ ਆਉਂਦੀ ਹੈ, ਇੰਨਾ ਖੁੱਲਾ ਖਰਚਾ ਕਰਦੇ ਆ ਜਿਹਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਬੰਦੇ ਦੀ ਭਾਵੇਂ ਹੈਸੀਅਤ ਨਾ ਵੀ ਹੋਵੇ, ਫਿਰ ਵੀ ਬੰਦਾ ਐਡਾ ਖਰਚਾ ਕਰਦਾ, ਉਹਨੂੰ ਲੱਗਦਾ ਕਿ ਮੈਂ ਵਿਆਹ ਇੱਕੋ ਵਾਰ ਹੋਣਾ ਹੁੰਦਾ ਹੈ ਕਿ ਪੂਰਾ ਰੱਜ ਕੇ ਪੈਸਾ ਲਾ ਦਾਂ ਤਾਂ ਕਿ ਆਂਢ ਗੁਆਂਢ 'ਚ, ਮਹੱਲਿਆਂ 'ਚ ਪਤਾ ਚੱਲ ਜਾਏ ਕਿ ਭਾਈ ਕੋਈ ਵਿਆਹ ਹੋਇਆ ਸੀਗਾ। ਇਸੇ ਪੂਰੇ ਮਾਮਲੇ ਵਿੱਚ ਇੱਕ ਰਿਪੋਰਟ ਨਸ਼ਰ ਹੋਈ ਹੈ ਜੋ ਇਹ ਦੱਸਦੀ ਹੈ ਕਿ ਭਾਰਤੀ ਵਿਆਹ ਤੇ ਵੱਧ ਖਰਚਾ ਕਰਦੇ ਨੇ ਜਾਂ ਉਹ ਮੁੰਡਿਆਂ ਦੀ, ਆਪਣੇ ਬੱਚਿਆਂ ਦੀ ਪੜ੍ਹਾਈ ਨਾਲੋਂ ਵਿਆਹ ਤੇ ਵੱਧ ਖਰਚਾ ਕਰਦੇ ਨੇ। ਯਾਨੀ ਉਹਨਾਂ ਨੂੰ ਮੁੰਡਿਆਂ ਦੇ, ਕੁੜੀਆਂ ਦੇ ਵਿਆਹ ਜ਼ਿਆਦਾ ਵਧੀਆ ਲੱਗਦੇ ਨੇ, ਨਾ ਕਿ ਉਹਨਾਂ ਦੀ ਪੜ੍ਹਾਈ। ਜੀ ਹਾਂ, ਇੱਕ ਰਿਪੋਰਟ ਬਣਾਈ ਗਈ ਹੈ USA ਦੀ ਇੱਕ ਏਜੰਸੀ ਜੈਫਰੀਜ਼ ਵੱਲੋਂ, ਜੋ ਇਹ ਦਾਅਵਾ ਕਰਦੀ ਹੈ ਕਿ ਇੰਡੀਆ ਦੀ ਵੈਡਿੰਗ ਜਿਹੜਾ ਬਿਜ਼ਨਸ ਹੈ, ਉਹ ਤਕਰੀਬਨ 10.7 ਲੱਖ ਕਰੋੜ ਦਾ ਬਿਜ਼ਨਸ ਹੈ ਫੂਡ ਤੋਂ ਬਾਅਦ। ਯਾਨੀ ਸਭ ਤੋਂ ਪਹਿਲਾਂ ਖਾਣ ਪੀਣ ਦਾ, ਫਿਰ ਉਸ ਤੋਂ ਬਾਅਦ ਇੰਡੀਆ 'ਚ ਜਿਹੜਾ ਸਭ ਤੋਂ ਵੱਡਾ ਉਦਯੋਗ ਹੈ, ਉਹ ਹੈ ਵਿਆਹਾਂ ਦਾ। ਬਈ ਹੋਵੇ ਵੀ ਕਿਉਂ ਨਾ, ਵਿਆਹ ਜਦੋਂ ਕਿਸੇ ਦਾ ਮਾੜਾ ਮੋਟਾ ਵਿਆਹ ਵੀ ਦੇਖੀਦਾ, ਇੰਨਾ ਗਹਿਣਾ ਗੱਟਾ ਪਿਆ ਹੁੰਦਾ ਹੈ, 500-500, 600-600 ਬੰਦਾ ਬਰਾਤ ਆਇਆ ਹੁੰਦਾ ਹੈ, ਖਾਣ ਪਿਲਾਣ ਨੂੰ ਲਹਿਦਾ, ਗੱਡੀਆਂ ਦੇਣ ਨੂੰ ਲਹਿਦਾ, ਕੱਪੜੇ ਇੰਨੇ ਪਾਏ ਹੁੰਦੇ ਨੇ ਜਿਹਦੇ ਬਾਰੇ ਪੁੱਛਿਆ ਨਹੀਂ ਜਾ ਸਕਦਾ। ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੇਖ ਕੇ, ਮਹਿੰਗੇ ਵਿਆਹ ਵੇਖ ਕੇ ਬੰਦਾ ਹਰ ਕੋਈ ਕਹਿੰਦਾ ਕਿ ਮੈਂ ਵਿਆਹ ਤੇ ਖਰਚਾ ਕਰਦਾ। ਹੁਣ ਅੰਬਾਨੀਆਂ ਦੇ ਮੁੰਡੇ ਦੇ, ਜੋ ਵੱਡੇ ਨਿੱਕੇ ਮੁੰਡੇ ਦੇ ਜਿਹੜਾ ਵਿਆਹ ਤੋਂ ਪਹਿਲਾਂ ਦੀ ਜਿਹੜੀ ਸੈਰੇਮਨੀ ਹੋਈ ਹੈ, ਕਹਿੰਦੇ ਨੇ ਉੱਤੇ ਤਕਰੀਬਨ 1000 ਕਰੋੜ ਦੇ ਨੇੜੇ ਤੇੜੇ ਖਰਚਾ ਹੋਇਆ ਹੈ। ਵਿਆਹ ਤੇ ਤਾਂ ਇਹ 2000 ਤੋਂ 3000 ਕਰੋੜ ਤੱਕ ਖਰਚਾ ਪਹੁੰਚ ਜਾਣਾ। ਇਸ ਕਰਕੇ ਜਿਹੜੀ ਰਿਪੋਰਟ ਆਈ ਹੈ, ਸ਼ਾਇਦ ਕਿਤੇ ਨਾ ਕਿਤੇ ਸਹੀ ਵੀ ਦੱਸਦੀ ਹੈ ਕਿ ਇੱਕ ਆਮ ਬੰਦਾ ਵਿਆਹਾਂ ਤੇ ਤਕਰੀਬਨ, ਕਿ ਇੱਕ ਆਮ ਵਿਆਹ ਭਾਰਤ ਵਿੱਚ 12.5 ਲੱਖ ਰੁਪਏ ਦਾ ਹੁੰਦਾ ਹੈ। ਇੱਕ ਬੰਦਾ ਜੇਕਰ ਆਪਣੇ ਪੂਰੇ ਸਾਲ ਵਿੱਚ 4 ਲੱਖ ਰੁਪਏ ਐਵਰੇਜ ਕਮਾ ਰਿਹਾ, ਤਾਂ ਉਹ 2.5 ਲੱਖ ਰੁਪਇਆ ਇਹਨਾਂ ਖਰਚਿਆਂ ਤੇ ਲਾ ਦਿੰਦਾ। ਤੁਸੀਂ ਵੇਖੋ ਕਿ ਕਿੱਡਾ ਵੱਡਾ ਗੈਪ ਹੈ ਕਿ ਇੱਕ ਬੰਦਾ, ਇੱਕ ਬੱਚਾ ਜੇਕਰ ਉਹਨੇ ਪੜ੍ਹਨਾ ਜਾਂ ਬੰਦੇ ਨੇ, ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ, ਪ੍ਰੀ ਸਕੂਲ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ, ਯਾਨੀ ਬੱਚਾ ਜਦੋਂ ਨਰਸਰੀ 'ਚ ਗਿਆ ਹੈ ਉਸ ਤੋਂ ਲੈ ਕੇ ਉਸਦੀ ਡਿਗਰੀ ਪੂਰੀ ਹੋਣ ਤੱਕ ਵੀ ਇੰਨਾ ਖਰਚਾ ਨਹੀਂ ਹੁੰਦਾ ਜਾਂ ਇੰਨਾ ਖਰਚਾ ਭਾਰਤ 'ਚ ਔਸਤਨ ਨਹੀਂ ਹੁੰਦਾ ਜਿੰਨਾ ਖਰਚਾ ਉਹਦੇ ਵਿਆਹ ਤੇ ਲੱਗ ਜਾਂਦਾ। ਇਸ ਕਰਕੇ ਇਹ ਸਾਰੇ ਖਰਚਿਆਂ ਵਿੱਚ ਹਲੇ ਤਾਂ ਟਰੈਵਲ ਦਾ, ਜਿਹੜੇ ਬੰਦੇ ਗਹਿਣੇ ਖਰੀਦਦੇ ਨੇ ਅਤੇ ਜਿਹੜਾ ਇੱਧਰ ਉੱਧਰ ਗਿਫਟ ਵਗੈਰਾ ਦੇਣੇ ਹੁੰਦੇ ਨੇ, ਉਹ ਤਾਂ ਆਂਦੀ ਨਹੀਂ। ਗਹਿਣੇ ਨਹੀਂ ਆਉਂਦੇ, ਟਰੈਵਲ ਨਹੀਂ ਆਉਂਦਾ, ਖਾਣ ਪੀਣ ਵੀ ਨਹੀਂ ਆਉਂਦਾ। ਸਿਰਫ ਉਹ ਚੀਜ਼ਾਂ ਆਉਂਦੀਆਂ ਨੇ ਜਿਨ੍ਹਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ, ਜਿਵੇਂ ਪੰਡਾਲ ਬੁੱਕ ਕਰਨਾ, ਡੈਕੋਰੇਸ਼ਨ ਕਰਨੀ, ਗਿਫਟ ਕੀ ਦੇਣੇ ਨੇ, ਨਾਲ ਦੇ ਨਾਲ ਸ਼ਗਨ ਜਿਹੜਾ ਦੇਣਾ ਹੁੰਦਾ, ਇਹ ਚੀਜ਼ਾਂ ਆਉਂਦੀਆਂ ਨੇ। ਜਿਹੜਾ ਮੋਟਾ ਮੋਟਾ ਜਿੱਥੇ ਵਾਧੂ ਖਰਚਾ ਹੁੰਦਾ ਹੈ, ਜਿਵੇਂ ਟਰੈਵਲ ਤੇ ਬੰਦੇ ਦਾ ਆਉਣ ਜਾਣ ਦਾ, ਜੇਕਰ ਦੂਜੇ ਕਿਸੇ ਸ਼ਹਿਰ ਜਾ ਕੇ ਵਿਆਹੁਣਾ ਤਾਂ ਵੱਧ ਖਰਚਾ ਹੁੰਦਾ ਹੈ। ਜੁਐਲਰੀ ਐਡੀ ਜ਼ਿਆਦਾ ਦਿੱਤੀ ਜਾਂਦੀ ਹੈ ਇੱਕ ਹੋਰ ਤੁਸੀਂ ਵੇਖਿਆ ਹੋਵੇਗਾ ਕਿ ਬੰਦਿਆਂ ਨੇ ਚਾਹੇ ਕਦੇ ਵੀ ਗੋਲਡ ਖਰੀਦਿਆ ਨਾ ਹੋਵੇ, ਗੋਲਡ ਵੇਖਿਆ ਨਾ ਹੋਵੇ, ਪਰ ਜਦੋਂ ਆਪਣੀ ਧੀ ਦਾ ਜਾਂ ਆਪਣੇ ਪੁੱਤ ਦਾ ਵਿਆਹ ਕਰਨਾ ਹੁੰਦਾ ਹੈ, ਇਹ ਚੀਜ਼ ਜ਼ਰੂਰ ਵੇਖੀ ਜਾਂਦੀ ਹੈ ਕਿ ਕੋਈ ਕਿੰਨਾ ਸੋਨਾ ਪਾ ਰਿਹਾ ਆਪਦੀ ਨੂੰਹ ਨੂੰ ਜਾਂ ਸਹੁਰਿਆਂ ਵੱਲੋਂ ਜਵਾਈ ਨੂੰ ਕਿਹੜਾ, ਕਿੰਨੀ ਮੋਟੀ, ਕਿੰਨੀ ਵੱਡੀ ਜਿਹੜੀ ਆ ਮੁੰਦਰੀ ਦਿੱਤੀ ਗਈ ਹੈ। ਸੋਨਾ ਰੱਜ ਕੇ ਦਿੱਤਾ ਜਾਂਦਾ ਹੈ, ਗਹਿਣੇ ਰੱਜ ਕੇ ਦਿੱਤੇ ਜਾਂਦੇ ਨੇ, ਪਰ ਇਹਨਾਂ ਸਾਰੇ ਖਰਚਿਆਂ ਦੇ ਵਿੱਚ ਉਹ ਖਰਚਾ ਕਾਊਂਟ ਹੀ ਨਹੀਂ ਹੋ ਰਿਹਾ। ਤਾਂ ਬੜੀ ਇਹ ਡਿਸਟਰਬਿੰਗ ਰਿਪੋਰਟ ਵੀ ਹੈਗੀ ਹੈ, ਕਿਉਂਕਿ ਜੇਕਰ ਅਸੀਂ ਓਨਾ ਹੀ ਧਿਆਨ, ਓਨਾ ਹੀ ਖਰਚਾ ਭਾਰਤ ਵਿੱਚ education ਵੱਲ ਦਿੱਤਾ ਹੁੰਦਾ, ਵਿਆਹਾਂ ਦੇ ਖਰਚੇ ਘੱਟ ਕਰ ਦਿੱਤੇ ਜਾਂਦੇ, ਤਾਂ ਬਹੁਤ ਵੱਡਾ ਜਿਹੜਾ ਗੈਪ ਹੈਗਾ ਪੜ੍ਹਾਈ ਵਿੱਚ ਅਤੇ ਵਿਆਹ ਦੇ ਖਰਚੇ ਵਿੱਚ, ਇਹ ਘੱਟ ਵੀ ਹੋ ਸਕਦਾ ਸੀਗਾ। ਹਾਲਾਂਕਿ ਬਹੁਤ ਲੋਕਾਂ ਦਾ ਵਿਵਸਾਇ ਵੀ ਇਸ ਨਾਲ ਜੁੜਿਆ ਹੈ। ਜੇਕਰ ਡੋਲੀ ਵਾਲੀ ਗੱਡੀ ਨੇ ਸਜਣਾ ਹੈ, ਜਿਹੜੇ ਬੰਦੇ ਨੇ ਗੱਡੀ ਸਜਾਣੀ ਹੈ, ਉਹਦੇ ਫੁੱਲ ਵੀ ਆਣੇ ਨੇ, ਉਹਦਾ ਵਿਵਸਾਇ ਵੀ ਜੁੜਿਆ ਹੈ। ਕੇਟਰਿੰਗ ਵਾਲਾ ਬੰਦਾ ਹੋ ਗਿਆ, ਡੈਕੋਰੇਸ਼ਨ ਵਾਲਾ ਬੰਦਾ, ਜਿਹਨੇ ਵਿਆਹ ਦੇ ਕਾਰਡ ਤੱਕ ਬਣਾਉਣੇ ਨੇ, ਡੱਬੇ ਤੱਕ ਬਣਾਉਣੇ ਨੇ ਵਿਆਹ ਦੇ, ਉਹਨਾਂ ਸਾਰੇ ਬੰਦਿਆਂ ਦਾ, ਨਿੱਕੇ ਤੋਂ ਲੈ ਕੇ ਵੱਡੀ ਇੰਡਸਟਰੀ ਦਾ ਪੂਰਾ ਸਿੱਧਾ ਸੰਬੰਧ ਹੈਗਾ ਵਿਆਹਾਂ ਦੇ ਨਾਲ। ਇਸ ਕਰਕੇ ਅਸੀਂ ਆਹ ਵੀ ਨਹੀਂ ਕਹਿੰਦੇ ਲੋਕੀ ਸਸਤੇ ਵਿਆਹ ਕਰਨੇ ਸ਼ੁਰੂ ਕਰ ਦੇਣ, ਕੋਈ ਬੱਚੂ ਕੁੜੀ ਨੂੰ ਚੁੰਨੀ ਚੜਾ ਕੇ ਲੈ ਆਣ ਤੇ ਇਹ ਕਹਿਣ, ਹਾਂ ਭਾਈ ਕੁੜੀ ਹੁਣ ਸਾਡੀ ਹੋ ਗਈ, ਦੋ ਜੋੜੇ ਚ ਕੁੜੀ ਦੇ ਦਿਓ। ਪਰ ਜ਼ਰੂਰ ਸੋਚਣ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤ ਦਾ ਐਡਾ ਵੱਡਾ ਕਿੱਤਾ ਇਹ ਬਿਜ਼ਨਸ ਹੈਗੇ ਵਿਆਹਾਂ ਦੇ, ਇਸ ਵਿੱਚ 10.7 ਲੱਖ ਕਰੋੜ ਰੁਪਇਆ, ਅਰਬਾਂ ਕਰੋੜਾਂ ਰੁਪਇਆ ਹਰ ਸਾਲ ਖਰਚ ਹੁੰਦਾ ਹੈ, ਕਿ ਵਾਕਈ ਇੰਨਾ ਖਰਚ ਕਰਨਾ ਜ਼ਰੂਰੀ ਹੈ ਕਿ ਸ਼ੋਅ ਆਫ ਦੇ ਚੱਕਰਾਂ 'ਚ ਅਸੀਂ ਆਪਣੇ ਆਪ ਤੇ ਜ਼ਿਆਦਾ ਬੋਝ ਪਾ ਲੈਂਦੇ ਹਾਂ? ਇਹ ਗੱਲ ਤੇ ਵੀ ਵਿਚਾਰ ਕਰਨਾ, ਸੋਚਣਾ ਬਹੁਤ ਜ਼ਰੂਰੀ ਹੈ।